ਜਿੱਦਾਂ ਵੀਜ਼ਾ ਲਗਵਾਉਣਾ ਹੁੰਦਾ, ਹਰੇਕ ਦੇ ਘਰੇ ਪੈਸੇ ਨਹੀਂ ਪਏ ਹੁੰਦੇ, ਉਹਨੇ ਜ਼ਮੀਨ ਵੇਚਣੀ ਹੁੰਦੀ ਹੈ ਤੇ ਪਿੰਡ ਦਾ ਬੰਦਾ ਤੰਗ ਕਰਦਾ ਹੁੰਦਾ ਵੀ ਇਹ ਵੇਚੂਗਾ ਤਾਂ ਸਸਤੇ ਭਾਅ ਚ ਲਵਾਂਗੇ, ਤਾਂ ਉਹ ਸਾਡੇ ਕੋਲ ਆਉਣ, ਉਹਨਾਂ ਟਾਈਮ ਸਾਨੂੰ ਜ਼ਮੀਨ ਲਿਖਾ ਦੇਣ, ਜਦੋਂ ਪੈਸੇ ਹੋਏ ਆਪਦੀ ਜ਼ਮੀਨ ਲੈ ਜਾਣ, ਪਰ ਸਸਤੇ ਭਾਅ ਤੇ ਆਪਣੀਆਂ ਜ਼ਮੀਨਾਂ ਨਾ ਵੇਚਣ, ਆਪਦੇ ਘਰ ਨਾ ਵੇਚਣ।
ਹਾਂ ਬਿਲਕੁਲ ਬਾਈ। ਹਾਂ ਹਾਂ, ਸਸਤੇ ਭਾਅ ਵੇਚੂ। ਹਾਂ
ਉਹਦੇ ਵਿੱਚ ਵੀ ਅਸੀਂ ਹੈਲਪ ਜ਼ਰੂਰ ਕਰਾਂਗੇ। ਘਰ ਵਾਲੇ ਦੀ ਡੈਥ ਹੋਈ ਹੁੰਦੀ ਹੈ ਜਾਂ ਕਿਤੇ ਦੂਰ ਰਹਿੰਦੇ ਹੁੰਦੇ ਨੇ, ਨਾਲ ਬੱਚਿਆਂ ਨੂੰ ਲੈ ਕੇ ਕੁੜੀ ਵਗੈਰਾ ਹੁੰਦੀ ਹੈ, ਰਾਤਾਂ ਨੂੰ ਮੁੜਨਾ ਰਾਤ ਤੱਕ ਹੋ ਜਾਂਦੀ ਹੈ, ਉਹ ਟੈਨਸ਼ਨ ਨਾ ਲੈਣ, ਉੱਥੋਂ ਗੱਡੀ ਕਿਰਾਏ ਤੇ ਕਰਾ ਲਿਆਉਣਾ।
ਬਿਲਕੁਲ, ਵੀ ਨਾਲ ਬੱਚਿਆਂ ਨੂੰ ਲੈ ਕੇ ਆਉਣਾ ਹੁੰਦਾ ਗਾ।
ਇੱਥੇ ਆ ਕੇ ਮੈਨੂੰ ਕਹਿ ਦੇਣ ਵੀ ਗੱਡੀ ਕਿਰਾਏ ਤੇ ਕਰਾ ਕੇ ਲਿਆਂਦੀ ਹੈ, ਕਿਰਾਇਆ ਮੈਂ ਦੇਊਂਗਾ, ਜਿੰਨਾ ਅਪ ਡਾਊਨ ਦਾ ਕਿਰਾਇਆ ਦੇਵਾਂਗੇ, ਪਰ ਬੱਸਾਂ ਤੇ ਨਾ ਆਉਣ, ਕਿਉਂਕਿ ਮੇਰਾ ਪਿੰਡ ਦੂਰ ਪੈਂਦਾ।
ਅਪ ਡਾਊਨ ਦਾ ਕਿਰਾਇਆ ਤੁਸੀਂ ਦਿਓਗੇ? ਬਿਲਕੁਲ
ਮੈਂ ਨਹੀਂ ਚਾਹੁੰਦਾ ਵੀ ਆਪਦੀ ਕੁੜੀ ਨੂੰ ਲੈ ਕੇ, ਹਨਾ, 20-21 ਸਾਲ ਦੀ ਕੁੜੀ ਨੂੰ ਲੈ ਕੇ ਉਹ 9-10 ਵਜੇ ਘਰੇ ਪਹੁੰਚੇ ਆਪਦੇ, ਤਾਂ ਮੈਨੂੰ ਚੰਗਾ ਨਹੀਂ ਲੱਗਦਾ।
ਸਹੀ ਗੱਲ ਆ ਬਾਈ, ਸਮਾਂ ਖਰਾਬ ਆ ਬਾਈ।
ਤੇ ਇੱਕ ਵੱਡੀ ਗੱਲ ਤੁਹਾਨੂੰ ਹੋਰ ਦੱਸਦਾ, ਜੇ ਕਿਸੇ ਮਾਤਾ ਨੇ ਆਉਣਾ ਘਰੇ, ਉਹਦੇ ਬੰਦਾ ਨਹੀਂ ਹੈਗਾ ਤੇ ਪਿੰਡ ਉਹਦਾ ਦੂਰ ਹੈ, ਉਹ ਬੱਸਾਂ ਤੇ ਨਹੀਂ ਆ ਸਕਦੀ, ਫਾਈਲ ਲਵਾਉਣੀ ਹੈ, ਤਾਂ ਗੱਡੀ ਕਿਰਾਏ ਤੇ ਕਰਾ ਲਿਆਵੇ, ਕਿਰਾਇਆ ਮੈਂ ਦੇਊਂਗਾ। ਇਹਦੇ ਵਿੱਚ ਨਾ 8-8 ਸਾਲ ਦੇ ਗੈਪ ਵਾਲੇ ਬੱਚੇ ਨੇ, ਜਿਨ੍ਹਾਂ ਮੈਂ ਦੱਸਣਾ ਨਹੀਂ ਚਾਹੁੰਦਾ, ਜਿਨ੍ਹਾਂ ਦੇ ਅਸੀਂ ਵੀਜ਼ੇ ਕੱਢੇ ਨੇ।
ਅੱਛਾ ਬਾਈ।
ਇੱਕ ਜ਼ਰੂਰ ਦੱਸਣਾ ਚਾਹੂੰਗਾ, ਇਹ ਫੈਮਿਲੀ ਹੈ, ਇਹ ਲੰਡੇ ਕੇ ਪਿੰਡ ਹੈ, ਠੀਕ ਹੈ ਜੀ, ਮੋਗੇ ਕੋਲ।
ਮੋਗੇ ਕੋਲੇ।
ਇਹ ਕੁੜੀ ਦਾ ਘੱਟੋ ਘੱਟ 9 ਤੋਂ 10 ਸਾਲਾਂ ਦਾ ਗੈਪ ਸੀ, ਕੁੜੀ ਹੈ, ਉਮਰ ਦੇਖੋ, ਤੇ ਬਿਨਾਂ ਬੈਂਡਾਂ ਤੋਂ ਇਹਨਾਂ ਨੂੰ ਭੇਜਿਆ, ਕਿਉਂਕਿ ਇਹ ਬਾਈ ਨੇ ਮੈਨੂੰ ਕਿਹਾ ਸੀ ਮੈਨੂੰ ਕੋਈ ਸੰਗ ਨਹੀਂ, ਅਸੀਂ ਤੇਰੇ ਲਈ ਬਿਨਾਂ ਬੈਂਡਾਂ ਤੋਂ ਆਇਆ, ਤੂੰ ਸਾਡੀ ਵੀਡੀਓ ਬਣਾ ਸਕਦਾ।
ਬਈ ਆ 2-3 ਸਾਲ ਦੀ ਕੁੜੀ ਹੋ ਗਈ ਮੈਨੂੰ ਲੱਗਦਾ। ਹਾਂ।
ਤਾਂ ਕਰਕੇ ਸਪੈਸ਼ਲ ਇਕੱਲੇ ਦੇ ਬਾਰੇ ਤੁਹਾਨੂੰ ਦੱਸਿਆ, ਹੋਰ ਬਾਰੇ ਮੈਂ ਨਹੀਂ ਦੱਸ ਸਕਦਾ, ਕਿਉਂਕਿ ਇਹਨਾਂ ਦੀ ਮਜਬੂਰੀ ਸੀ ਬਿਨਾਂ ਬੈਂਡਾਂ ਤੋਂ ਦੱਸਣਾ।
ਨਹੀਂ ਨਹੀਂ ਬਿਲਕੁਲ ਬਾਈ, ਆਪਾਂ ਉਮਰ ਦੇਖ ਕੇ ਹਿਸਾਬ ਲਾ ਸਕਦੇ ਆ ਇਹਦੇ ਵਿੱਚ, ਹਨਾ।
ਵੀ ਹਾਂ, ਇਹ ਲਾ ਲਓ ਤੁਸੀਂ ਇਹਨਾਂ ਨੂੰ।
ਮੰਨ ਲਾ ਕਹਿ ਦਈਏ ਬਾਈ ਵੀ ਹੀਰੋ ਵਾਲਾ ਸੋਨੀ ਤਾੜੇ ਗੱਡੇ ਕੱਢਦਾ ਹੈ, 200 ਕੇਸ ਆ ਜਾਂਦਾ।
ਹਾਂ, ਸਾਡੇ ਦਫ਼ਤਰ ਦੇ ਵਿੱਚ ਨਾ ਤਾਂ ਕੋਈ ਬਾਈ ਫਾਰਮਾਂ ਦੀ ਫਾਰਮੈਲਿਟੀ ਹੈ ਵੀ ਉਹ ਫਾਰਮ ਭਰੋ ਜੀ, ਫਿਰ ਫਲਾਨੇ ਕੈਬਨ 'ਚ ਜਾਊਗੀ ਜੀ, ਫਿਰ ਉੱਧਰਲੇ ਕੈਬਨ 'ਚ ਜਾਊਗੀ।
ਅੱਛਾ
ਸਿੱਧਾ ਤਰੀਕਾ ਹੈ, ਜੋ ਵੀ ਕੁੜੀਆਂ ਰੱਖੀਆਂ ਹੋਈਆਂ ਨੇ ਮੇਰੇ ਪਿੰਡ ਦੀਆਂ, ਮੈਂ ਕੁੜੀਆਂ ਆਪਦੇ ਰੱਖੀਆਂ ਹੋਈਆਂ ਨੇ, ਠੀਕ ਹੈ, ਆਪਦੀਆਂ ਭੈਣਾਂ ਰੱਖੀਆਂ ਹੋਈਆਂ ਨੇ ਪਿੰਡ ਦੀਆਂ, ਤੇ ਸਿੱਧਾ ਤਰੀਕਾ ਉਹਨਾਂ ਨੂੰ ਕਿਹਾ ਹੋਇਆ ਵੀ ਜੇ ਕੋਈ ਦੇਸੀ ਬੰਦਾ ਆਉਂਦਾ ਤੰਗ ਨਹੀਂ ਕਰਨਾ, ਫਾਰਮ ਤੁਸੀਂ ਆਪ ਭਰ ਦਿਓ।
ਠੀਕ ਹੈ,
ਤੇ ਸਿੱਧੀ ਤਰੀਕੇ ਨਾਲ ਆਪਾਂ ਉਹਨਾਂ ਨੇ ਗੱਲ ਕਰਨੀ ਹੈ।
ਬਿਲਕੁਲ ਬਾਈ।
ਅਸੀਂ ਬਿਨਾਂ ਬੈਂਡਾਂ ਤੋਂ ਕੈਨੇਡਾ ਦਾ ਸਟੱਡੀ ਵੀਜ਼ਾ ਲਵਾ ਕੇ ਦਿੰਦੇ ਹਾਂ।
ਪਾਉਣੇ ਬਾਈ। ਅੱਛਾ।
ਜੇ ਕਿਸੇ ਬੱਚੇ ਦੇ ਬੈਂਡ ਨਹੀਂ ਆ ਰਹੇ, ਦੋ ਘੱਟ ਗਏ, ਇੱਕ ਘੱਟ ਗਿਆ, ਜਮੀ ਨਹੀਂ ਆਉਂਦੇ, ਜਾਂ 5-7 ਸਾਲ ਦਾ ਗੈਪ ਹੈ, ਉਹਦਾ ਸਾਡੇ ਲਈ ਪੱਕਾ ਹੱਲ ਹੈ।
ਹਾਂ ਹਾਂ।
ਜੇ ਤਾਂ ਉਹ ਬੱਚਾ ਕਹਿੰਦਾ ਮੈਂ ਤਾਂ ਸਟੱਡੀ ਵੀਜ਼ੇ ਤੇ ਜਾਣਾ ਹੈ, ਤਾਂ ਅਸੀਂ ਉਹਨੂੰ ਸਟੱਡੀ ਵੀਜ਼ੇ ਤੇ ਭੇਜਾਂਗੇ।
ਠੀਕ ਹੈ।
ਜੇ ਉਹ ਕਹਿੰਦਾ ਮੈਂ ਵਰਕ ਪਰਮਿਟ ਤੇ ਜਾਣਾ, ਅਸੀਂ ਉਹਨੂੰ ਵਰਕ ਪਰਮਿਟ ਤੇ ਭੇਜਾਂਗੇ। ਜੇ ਉਹ ਕਹਿੰਦਾ ਮੈਂ ਟੂਰਿਸਟ ਵੀਜ਼ੇ ਤੇ ਜਾਣਾ, ਤਾਂ ਅਸੀਂ ਟੂਰਿਸਟ ਵੀਜ਼ੇ ਤੇ ਭੇਜਾਂਗੇ। ਬਿਨਾਂ ਬੈਂਡਾਂ ਤੋਂ ਕੈਨੇਡਾ ਦਾ ਸਟੱਡੀ ਵੀਜ਼ਾ ਵੀ ਸਾਡੇ ਲਈ 101% ਪੱਕਾ ਬਾਈ।
ਅੱਛਾ ਤੇ
ਬੇਸ਼ੱਕ ਕਿਸੇ ਦੀ ਉਮਰ 20 ਸਾਲ ਤੋਂ, 18-19 ਸਾਲ ਤੋਂ ਲੈ ਕੇ 60-70 ਸਾਲ ਤੱਕ, ਜਿਹਨੇ ਵੀ ਕੈਨੇਡਾ ਜਾਣਾ ਟੂਰਿਸਟ ਵੀਜ਼ੇ ਤੇ, ਸਾਡੇ ਲਈ ਇੰਨਾ ਕੁ ਪੱਕਾ ਕੰਮ ਹੈ ਬਾਈ। ਜੇ ਅਸੀਂ 50 ਫਾਈਲਾਂ ਲਾਤੀਆਂ ਤਾਂ ਸਾਨੂੰ ਯਕੀਨ ਹੈ ਵੀ 50 ਦੇ 50 ਅਸੀਂ ਵੀਜ਼ੇ ਕੱਢਾਂਗੇ।
ਠੀਕ ਹੈ, ਮਤਲਬ ਵੀ ਪੱਕਾ ਕੰਮ ਆ ਬਾਈ ਪੂਰਾ, ਕੋਕੇ ਲਾਉਣੇ ਹੋਗੇ।
ਪੱਕਾ ਕੰਮ ਹੈ ਬਾਈ। ਬਾਕੀ ਅਸੀਂ ਹਰ ਇੱਕ ਤਰ੍ਹਾਂ ਦੇ ਵੀਜ਼ੇ ਕਰਦੇ ਹਾਂ, ਕਿਸੇ ਵੀ ਕੰਟਰੀ ਦਾ ਸਟੱਡੀ ਵੀਜ਼ਾ ਹੋਵੇ, ਕਿਸੇ ਵੀ ਕੰਟਰੀ ਦਾ ਟੂਰਿਸਟ ਵੀਜ਼ਾ ਹੋਵੇ। ਪਰ ਜਿਹੜਾ ਅੱਜ ਦਾ ਮੌਕਾ ਹੈ ਉਹ ਕੈਨੇਡਾ ਦਾ ਬਹੁਤ ਵਧੀਆ ਮੌਕਾ ਹੈ।
ਹਾਂ,
ਕੈਨੇਡਾ ਦਾ ਕੰਮ 3, 4, 4-5 ਮਹੀਨੇ ਤੱਕ ਬੰਦ ਹੋਣਾ ਹੈ, ਜਿਹੜਾ ਕਲੀਅਰ ਹੈ।
ਵੀ ਵੋਟਾਂ ਪੈਣਗੀਆਂ ਮੂਹਰੇ, ਹਨਾ।
ਵੋਟਾਂ ਲਾ ਲਓ ਅੱਗੇ, ਕਿਉਂ ਜਦੋਂ ਸਰਕਾਰ ਬਦਲਦੀ ਹੈ ਤਾਂ ਰੂਲ ਵੀ ਚੇਂਜ ਹੁੰਦੇ ਨੇ।
ਜਿਵੇਂ ਅਮਰੀਕਾ 'ਚ ਟਰੰਪ ਨੇ ਉਦੋਂ ਦੇਖ ਲੈ ਕਿੰਨੇ ਮੁੰਡੇ ਚੱਕ ਚੱਕ ਮਾਰੇ, ਹਨਾ।
ਹਾਂ, ਕਿੰਨੇ ਬਸ ਵੀਜ਼ਾ ਤੋਂ ਵੀ ਪੈਸੇ ਨਹੀਂ ਲੈਂਦੇ।
ਅੱਛਾ।
ਵੀਜ਼ਾ ਆਉਣ ਤੋਂ ਬਾਅਦ ਅਸੀਂ ਕੋਈ ਗਰੰਟਰ ਦੇਖਦੇ ਹਾਂ ਵੀ ਇਹਦੇ ਵਿਚਾਲੇ ਪੈਸੇ ਭਾਈ ਧਰ ਦੇ, ਜਦੋਂ ਤੂੰ ਕੈਨੇਡਾ ਟੱਪ ਗਿਆ, ਏਅਰਪੋਰਟ ਟੱਪ ਗਿਆ, ਅਸੀਂ ਆਪਦੇ ਪੈਸੇ ਚੱਕ ਲਾਂਗੇ।
ਹਾਂ ਠੀਕ ਹੈ।
ਕਿਉਂਕਿ ਪਤਾ ਕੀ, ਹਾਂ ਬਸ, ਹਾਂ, ਉਸ ਤੋਂ ਬਾਅਦ ਪੈਸੇ ਲੈਣੇ ਨੇ।
ਠੀਕ ਹੈ ਵੀ ਜਦੋਂ ਬੰਦੇ ਨੇ ਕੈਨੇਡਾ ਉਤਰ ਕੇ ਆਪਦੇ ਪਰਿਵਾਰਕ ਮੈਂਬਰਾਂ ਨੂੰ ਕਹਿਤਾ ਵੀ ਮੈਂ ਮੂਹਰੇ ਬੰਦੇ ਨੂੰ ਮਿਲ ਪਿਆ, ਟੈਕਸੀ ਕਰਾ ਕੇ ਜਾ ਰਿਹਾ ਉੱਥੇ, ਉਦੋਂ ਮੈਂ ਤੇਰੇ ਕੋਲੇ ਬਾਈ ਤਾਂ ਆਇਆਗਾ, ਮੈਨੂੰ ਗੋਰੇ ਡਾਕਟਰ ਨੇ ਦੱਸ ਪਾਈ ਬਾਈ, ਕਹਿੰਦਾ ਵੀ ਸਾਡੇ ਪਿੰਡ ਦੇ ਬੰਦਿਆਂ ਦੀਆਂ 5-7 ਰਿਫਿਊਜ਼ਲ ਆਈਆਂ ਵੀ ਸੀਗੀਆਂ, ਕਹਿੰਦਾ ਇਹਨੇ 2 ਮਹੀਨਿਆਂ 'ਚ ਵੀਜ਼ਾ ਕਢਾ ਕੇ ਮਾਰਿਆ।
ਹੂੰ ਹੂੰ ਹਾਂ ਹਾਂ
ਇਹ ਜਿਹਾ ਕੀ ਆ ਬਾਈ ਤੇਰੇ ਕੋਲੇ?
<laughs> ਬਾਈ, ਜਿਹੜਾ ਸਾਹਪੁਰ ਪਿੰਡ ਤੋਂ ਗੋਰੇ ਡਾਕਟਰ ਦੀ ਗੱਲ ਕਰਦੇ ਹੋ, ਉਹਨਾਂ ਨੇ ਹੁਣ ਤੱਕ ਬਾਈ ਮੈਨੂੰ ਜਿੰਨੀਆਂ ਵੀ ਫਾਈਲਾਂ ਦਿੱਤੀਆਂ, ਠੀਕ ਹੈ, ਉਹਦੀ ਕਿਸਮਤ ਲਾ ਲਓ, ਬੱਚਿਆਂ ਦੀ ਕਿਸਮਤ ਲਾ ਲਓ, ਸਾਡੀ ਕਿਸਮਤ ਲਾ ਲਓ, ਸਾਰੇ ਵੀਜ਼ੇ ਨਿਕਲੇ।
ਹਾਂ, ਹੂੰ, ਹਾਂ, ਠੀਕ ਆ ਬਾਈ,
ਜਿਹੜਾ ਮੇਨ ਵੀਜ਼ਾ ਉਸ ਪਿੰਡ ਦਾ ਇੱਕ ਟੂਰਿਸਟ ਵੀਜ਼ਾ ਸੀ ਬਾਈ, ਤੇ ਉਹ ਹਸਬੈਂਡ ਵਾਈਫ ਸੀ, ਉਹ ਕੈਨੇਡਾ ਜਾਣਾ ਚਾਹੁੰਦੀ, ਘੱਟੋ ਘੱਟ ਉਹਨਾਂ ਨੂੰ ਤੁਰੇ ਫਿਰਦੇ ਨੂੰ 5-7 ਸਾਲ ਹੋ ਗਏ ਦੀ ਬਾਈ, ਰਿਫਿਊਜ਼ਲਾਂ ਵੀ ਬਹੁਤ ਆ ਗਈਆਂ।
ਹਾਂ ਬਿਲਕੁਲ ਬਾਈ,
ਤੇ ਉਹਨਾਂ ਦੀ ਫਾਈਲ ਮੈਂ 17 ਮਾਰਚ ਨੂੰ ਲਾਈ ਤੇ 2 ਅਪ੍ਰੈਲ ਨੂੰ ਵੀਜ਼ਾ ਆ ਗਿਆ।
ਹੂੰ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਅੱਜ ਤੱਕ ਤੁਸੀਂ ਵਿਦੇਸ਼ਾਂ 'ਚ ਭੇਜਣ ਵਾਲੇ ਜਿਹੜੇ ਦਫ਼ਤਰ ਬਣੇ ਹੁੰਦੇ ਆ ਨਾ ਇਮੀਗ੍ਰੇਸ਼ਨ ਵਾਲੇ, ਉਹ ਮੋਹਾਲੀ, ਚੰਡੀਗੜ੍ਹ, ਬਰਨਾਲੇ, ਸੰਗਰੂਰ, ਬਠਿੰਡੇ, ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਦੇਖੇ ਨੇ। ਤੇ ਉੱਥੇ ਜਿਹੜੇ ਏਜੰਟ ਹੁੰਦੇ ਨੇ ਜਾਂ ਜਿਹੜੇ ਮੁਲਾਜ਼ਮ ਹੁੰਦੇ ਨੇ, ਆਪਾਂ ਨੂੰ ਕਿਸੇ ਦਾ ਘਰ-ਬਾਰ ਕੁਝ ਨਹੀਂ ਪਤਾ ਹੁੰਦਾ। ਜੇ ਕਿਤੇ ਆਪਣੇ ਨਾਲ ਠੱਗੀ ਹੋ ਜੇ, ਕੁਝ ਵੀ ਹੋ ਜੇ, ਆਪਾਂ ਨੂੰ ਕੋਈ ਪਤਾ ਨਹੀਂ ਲੱਗਦਾ ਹੁੰਦਾ ਵੀ ਉਹਨਾਂ ਦਾ ਕਿਹੜਾ ਪਿੰਡ ਤੀ, ਕਿੱਥੇ ਘਰ ਆ, ਕਿਹਦੇ ਮੁੰਡੇ ਨੇ, ਕਿਹਦੇ ਜਵਾਕ ਨੇ, ਕਿਹਦੇ ਉਹਨਾਂ ਦੀ ਰਿਸ਼ਤੇਦਾਰੀ ਆ। ਪਰ ਮੈਂ ਬਾਈ ਪਿੰਡ ਹੀਰੋ ਕਲਾਂ ਦੇ ਵਿੱਚ ਖੜਾ। ਪਹਿਲੀ ਗੱਲ ਤਾਂ ਆਹ ਵੀ ਭਰਾਵੋ, ਇਹ ਕੋਈ ਪੇਡ ਪ੍ਰਮੋਸ਼ਨ ਨਹੀਂ ਹੈਗੀ, ਕੋਈ ਮੈਂ ਪੈਸੇ ਲੈ ਕੇ ਵੀਡੀਓ ਨਹੀਂ ਕਰ ਰਿਹਾ। ਬਾਈ ਨੇ ਇੱਕ ਬੰਦਿਆਂ ਦਾ ਵੀਜ਼ਾ ਲਵਾਇਆ, ਪਤੀ ਤੇ ਪਤਨੀ ਦਾ, ਪਿੰਡ ਸਾਹਪੁਰ ਨੇੜੇ ਚੀਮਾ, ਚੀਮੇ ਤੇ ਲੌਂਗੋਵਾਲ ਦੇ ਵਿਚਾਲੇ ਸਾਹਪੁਰ ਆਉਂਦਾਗਾ, ਉੱਥੋਂ ਵੀਜ਼ਾ ਲਵਾਇਆ। ਸਾਹਪੁਰ ਦੇ ਵਿੱਚ ਇੱਕ ਡਾਕਟਰ ਆ ਬਾਈ, ਗੋਰਾ ਡਾਕਟਰ, ਜਿਹੜਾ ਹੱਡੀਆਂ ਦਾ ਕੰਮ ਕਰਦਾ, ਮਾਹਿਰ ਆ ਮੁੰਡਾ ਪੂਰਾ ਫੁੱਲ। ਤੇ ਉਹਦੇ ਕੋਲੇ ਜਿੰਨੇ ਕਬੱਡੀ ਖਿਡਾਰੀ ਨੇ ਬਾਈ ਸਾਰੇ ਆਉਂਦੇ ਆ, ਜਿੰਨੇ ਲੁੱਦਰ ਵਰਗੇ ਖਿਡਾਰੀ ਨੇ ਨਾ ਬਾਈ ਸਾਰੇ, ਆਪਾਂ ਕਹਿ ਦਈਏ ਵੀ ਗੋਰੇ ਤੋਂ ਆਪਦੇ ਜੋ ਵੀ ਮਸਲ ਪੇਨ ਵਗੈਰਾ ਹੁੰਦੇ, ਜੋ ਵੀ ਕੋਈ ਪ੍ਰੋਬਲਮ ਹੁੰਦੀ ਆ ਬਾਈ, ਉਹ ਤੋਂ ਕਰਾਉਂਦੇ ਆ। ਤੇ ਕਬੱਡੀ ਵਾਲੇ ਖਿਡਾਰੀ ਗੋਰਾ ਹੱਡੀਆਂ ਵਾਲਾ ਡਾਕਟਰ ਸਾਹਪੁਰ ਵਾਲੇ ਨੂੰ ਚੰਗੀ ਤਰ੍ਹਾਂ ਜਾਣਦੇ ਆ ਤੇ ਸਾਡੇ ਇਲਾਕੇ ਦੇ ਆਮ ਲੋਕ ਵੀ ਜਾਣਦੇ ਆ। ਗੋਰੇ ਨੇ ਇਹ ਮੁੰਡੇ ਕੋਲੇ ਗੱਲ ਕਰਤੀ, ਸੋਨੀ ਕੋਲੇ, ਹੀਰੋ ਵਾਲੇ ਕੋਲੇ ਬਾਈ, ਵੀ ਐਂ ਕਰਕੇ ਵੀ ਯਾਰ ਆਹ ਦੋ ਬੰਦਿਆਂ ਦੀਆਂ ਇੰਨੀਆਂ ਰਿਫਿਊਜ਼ਲਾਂ ਆ ਗਈਆਂ। ਤੇ ਬਾਈ ਇਹਨੇ ਉਹਨਾਂ ਦਾ ਪਾਸਪੋਰਟ ਲਿੱਤਾ ਤੇ 2 ਮਹੀਨਿਆਂ ਦੇ ਵਿੱਚ ਬਾਈ ਉਹਨਾਂ ਦਾ ਵੀਜ਼ਾ ਲਿਆਤਾ। ਅੱਜ ਉਹ ਪਤੀ ਪਤਨੀ ਬਾਈ ਕੈਨੇਡਾ ਬੈਠੇ ਨੇ। ਤੇ ਬਾਈ ਦਾ ਬਾਈ ਪਿੰਡ ਹੀਰੋ ਕਲਾਂ ਗਾ, ਤੇ ਆਹ ਇੱਥੇ ਬਾਈ ਨੇ ਆਪਦੇ ਬਾਹਰਲੇ ਘਰੇ ਦਫ਼ਤਰ ਬਣਾਇਆ ਪਿਆ। ਤੇ ਇਧਰਲੇ ਪਾਸੇ ਆਹ ਸਾਹਮਣੇ ਭਰਾਵੋ ਮੇਨ ਬਾਈ ਦਾ ਘਰ ਆ ਗਿਆ। ਤੇ ਉਹ ਸੋਨੀ ਕੋਲੇ ਆਏ, ਸੋਨੀ ਕੋਲੇ। ਤੇ ਕਈ ਵਾਰ ਮੁੰਡੇ ਵੀ ਆ ਜਾਂਦੇ ਆ ਬਾਈ, ਜਿਵੇਂ ਬਾਈ ਉਹ ਮੈਨੂੰ ਲੱਗਦਾ ਵੀ ਬਾਈ ਹੋਰੀ ਆਏ ਵੀ ਆਗੇ, ਤੇ ਉਹਨਾਂ ਨੂੰ ਇੱਥੇ ਹੋ ਸਕਦਾ ਫੋਨ ਲਗਾ ਕੇ ਉਹ ਕਰਦੇ ਹੁਣ। ਤੇ ਤੁਹਾਨੂੰ ਵੀਰ ਦਾ ਦਿਖਾਉਣਾ ਜੁਗਾੜ ਵੀ ਬਾਈ ਨੇ ਘਰੇ ਦਫ਼ਤਰ ਬਣਾਇਆ ਪਿਆ। ਤੁਸੀਂ ਮਿਲਣ ਆਓਗੇ ਨਾ ਤਾਂ ਤੁਹਾਨੂੰ ਇੱਥੇ ਹੀ ਮਿਲਣਗੇ ਬਾਗਲ ਦੇ ਵਿੱਚ। ਆਹ ਦੇਖੋ ਬਾਈ, ਘੋੜਿਆਂ ਦਾ ਸ਼ੌਂਕੀ ਜੱਟ, ਨਾਲ ਮੱਝ ਰੱਖੀ ਵੀ ਆ ਘਰੇ ਆਪਦਾ ਦੁੱਧ ਪੀਣ ਨੂੰ ਬਾਈ। ਤੇ ਇਧਰਲੇ ਪਾਸੇ ਬਾਈ ਕੋਲੇ ਬਾਈ ਬਹੁਤ ਸੋਹਣਾ ਡੌਗ। ਤੇ ਮੈਂ ਕਹਿੰਦਾ ਵੀ ਯਾਰ ਆਪਦੇ ਬਾਗਲ 'ਚ ਕੰਮ ਕਰਦੇ ਆ ਤੇ ਇੱਥੇ ਹੀ ਬਾਈ ਨੇ ਦਫ਼ਤਰ ਬਣਾ ਲਿਆ। ਆਹ ਬੰਦਾ ਖੜਾ ਮੇਰੇ ਸਾਹਮਣੇ, ਜਮਾਂ ਦੇਸੀ ਬੰਦਾ। ਬਾਈ ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਆ ਬਾਈ? ਚੜ੍ਹਦੀ ਕਲਾ ਬਾਈ?
ਵਧੀਆ ਜੀ, ਵਧੀਆ ਵਧੀਆ, ਸੈੱਟ ਹੈ ਜਮਾ।
ਹੋਰ ਠੀਕ ਹੋ ਬਾਈ ਜੀ?
ਜਮਾ ਸੈੱਟ ਹੈ ਜੀ।
ਤੇ ਬਾਈ ਯਾਰ ਮੈਨੂੰ ਐ ਨਹੀਂ ਸਮਝ ਆਉਂਦੀ ਵੀ ਯਾਰ ਲੋਕ ਤਾਂ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ, ਮੇਨ ਬਾਜ਼ਾਰਾਂ ਦੇ ਵਿੱਚ ਦਫ਼ਤਰ ਬਣਾਉਂਦੇ ਆ, ਤੇ ਤੂੰ ਯਾਰ ਘਰੇ ਬਣਾਈ ਖੜਾ, ਇੱਥੇ ਆ ਜਾਂਦੇ ਆ ਲੋਕ ਤੇਰੇ ਕੋਲੇ?
ਹਾਂ ਬਾਈ, ਦੇਖੋ, ਕੰਮ ਚੰਗਾ ਹੋਣਾ ਚਾਹੀਦਾ ਹੈ।
ਹਾਂ
ਜਦੋਂ ਆਪਣਾ ਕੰਮ ਵਧੀਆ ਹੈ ਤਾਂ ਚਾਹੇ ਆਪਾਂ ਭੋਰੇ 'ਚ ਬਹਿ ਕੇ ਕੰਮ ਕਰ ਲਈਏ, ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ ਵੀ ਵੱਡੇ ਸ਼ਹਿਰਾਂ ਦੇ ਵਿੱਚ ਵੱਡੇ ਵੱਡੇ ਬੋਰਡ ਲੱਗੇ ਹੋਣ ਜਾਂ ਕੋਈ ਚੰਡੀਗੜ੍ਹ ਪਟਿਆਲੇ ਦੇ ਵਿੱਚ ਸਾਡੇ ਦਫ਼ਤਰ ਹੋਣ।
ਹਾਂ, ਠੀਕ ਹੈ। ਸਹੀ ਗੱਲ ਹੈ।
ਸਭ ਤੋਂ ਵੱਡਾ ਫਾਇਦਾ ਤਾਂ ਬਾਈ ਮੈਨੂੰ ਪਿੰਡ ਦੇ ਵਿੱਚ ਤੜਕੇ ਮੈਨੂੰ ਤਿਆਰ ਤੂਰ ਹੋਣ ਦੀ ਲੋੜ ਨਹੀਂ, ਮੈਨੂੰ ਰੋਜ਼ ਤਿਆਰ ਹੋਣਾ ਬਹੁਤ ਔਖਾ ਲੱਗਦਾ ਹੈ।
ਹਾਂ ਠੀਕ ਹੈ। ਇਹ ਸਾਰੇ ਬਾਈ ਬੀਜੀ ਆਪਾਂ ਲਵਾਏ ਵਿਆ ਹੈ?
ਇਹ ਸਾਰੇ ਬਾਈ ਪਹਿਲਾਂ ਬੱਚਿਆਂ ਦੇ ਬੈਂਡ ਆਏ ਹੋਏ ਨੇ।
ਠੀਕ ਆ ਬਾਈ। ਤੇ ਇਹ ਜਿਹੜਾ ਬਾਈ ਆਪਣਾ BHP ਨਾਂ ਗਾ, ਇਹਦਾ ਕੀ ਕੀ ਕਾਹਦੇ ਨਾਂ ਤੇ ਰੱਖਿਆ ਇਹ?
ਹਾਂ। ਬਾਈ ਇਹ ਨਾ ਮੈਂ ਬੀਰ ਕਲਾਂ ਪਿੰਡ ਹੈ, ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ ਬੀਰ ਕਲਾਂ, ਉੱਥੇ ਬਾਬਾ ਖੁਸ਼ੀਨਾਥ ਜੀ ਦਾ ਡੇਰਾ ਹੈ ਤੇ ਉਹ ਸਮਾਧਾਂ ਬਾਬਾ ਹੀਰਾਪੁਰੀ ਦੇ ਨਾਮ ਤੇ ਵੱਜਦੀਆਂ ਨੇ।
ਹਾਂ ਠੀਕ ਹੈ, ਠੀਕ ਹੈ।
ਮੈਂ ਕੰਮ ਕਰਨ ਤੋਂ ਪਹਿਲਾਂ ਬਾਬਾ ਖੁਸ਼ੀਨਾਥ ਜੀ ਲਵੇ ਜਾਂਦਾ ਹੁੰਦਾ ਸੀ ਤੇ
ਉਹ ਖੁਸ਼ੀਨਾਥ ਬਾਬਾ ਜੀ ਉਹੀ ਨੇ ਜਿਹੜਾ ਆਪਣੇ ਹੀਰੋ ਨਾਥਾਂ ਦੇ ਡੇਰੇ ਚੋਂ ਉੱਥੇ ਬਾਬਿਆਂ ਨੇ ਭੇਜੇ ਹੋਏ ਨੇ?
ਹਾਂ, ਇੱਥੇ ਨਾਥਾਂ ਹਾਂਜੀ, ਜਿਹੜੇ ਨਾਥਾਂ ਲਵੇ ਰਹਿੰਦੇ ਸੀ ਤੇ ਹੀਰੋ ਕਲਾਂ ਤੇ, ਉਹ ਹੁਣ ਬੀਰ ਕਲਾਂ ਰਹਿੰਦੇ ਨੇ।
ਹੂੰ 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 ਠੀਕ ਹੈ।
ਉਹਨਾਂ ਦੇ ਆਸ਼ੀਰਵਾਦ ਨਾਲ ਹੀ ਬਈ ਮੈਂ ਇਹ ਕੰਮ ਸਟਾਰਟ ਕੀਤਾ ਤੇ ਜਦੋਂ ਮੈਂ ਕੰਮ ਕੀਤਾ ਬਈ ਉਹਨਾਂ ਦਾ ਇੰਨਾ ਕੁ ਵੱਡਾ ਆਸ਼ੀਰਵਾਦ ਮਿਲਿਆ ਕਿ ਮੇਰਾ ਸਾਲ 2 ਸਾਲ ਦੇ ਵਿੱਚ ਹੀ ਬਹੁਤ ਸੋਹਣਾ ਕੰਮ ਚੱਲਣ ਲੱਗ ਗਿਆ।
ਵਾਹ ਬਾਈ, ਜਦੋਂ ਬਾਈ ਨਾਥਾਂ ਦੀ ਤੇਰੇ ਤੇ ਕਿਰਪਾ ਨਾ, ਤਾਂ ਉਹਨਾਂ ਦੇ ਨਾਂ ਤੇ ਰੱਖਿਆ ਨਾ ਬਾਈ।
ਹਾਂ, ਤੇ ਤਾਂ ਕਰਕੇ ਬਾਬਾ ਹੀਰਾਪੁਰੀ ਦਾ ਸੌੜ ਦੇ ਵਿੱਚ ਮੈਂ BHP ਰੱਖਤਾ, ਬਾਬਾ ਹੀਰਾਪੁਰੀ, ਕਿਉਂਕਿ ਮੈਂ ਸਾਰਾ ਕੰਮ ਆ ਜਿਹੜਾ ਉਹ ਬਾਬਿਆਂ ਦੇ ਨਾਮ ਤੇ ਹੀ ਕਰਦਾ।
ਹਾਂ ਬਿਲਕੁਲ। ਹਾਂ ਹੂੰ ਹੂੰ
ਜਦੋਂ ਕਿਸੇ ਵੀ ਬੱਚੇ ਦਾ ਵੀਜ਼ਾ ਆਉਂਦਾ ਹੈ ਤਾਂ ਮੈਂ ਉੱਥੇ ਭੰਡਾਰੇ ਵੀ ਕਰਦਾ, ਅੱਜ ਵੀ ਉੱਥੇ ਭੰਡਾਰਾ ਚੱਲ ਰਿਹਾ ਹੈ।
ਅੱਛਾ, ਅੱਜ ਭੰਡਾਰਾ ਬਾਈ।
ਬੱਚਿਆਂ ਦੇ ਵੀਜ਼ੇ ਆਏ, ਜਦੋਂ 5-7 ਵੀਜ਼ੇ ਇਕੱਠੇ ਹੋ ਜਾਂਦੇ ਨੇ, ਮੈਂ ਆਪਦੀ ਜੇਬ ਦੇ ਵਿੱਚੋਂ ਉਹ ਖੁਸ਼ੀ ਦੇ ਲਈ ਵੀਰ ਕਲਾਂ ਭੰਡਾਰਾ ਕਰਦਾ, ਜੋ ਅੱਜ ਵੀ, ਅੱਜ ਮੰਗਲਵਾਰ ਦਿਨ ਹੈ, ਅੱਜ ਵੀ ਉੱਥੇ ਚੱਲ ਰਿਹਾ ਹੈ।
ਹੂੰ ਹਾਂ ਠੀਕ ਹੈ।
ਹਾਂਜੀ
ਤੇ ਇਹ ਬਾਈ ਕਿਹੜੇ ਕਿਹੜੇ ਵੀਜ਼ੇ ਲਵਾਉਣੇ ਹੋ ਤੁਸੀਂ? ਪੜ੍ਹਾਈ ਵਾਲੇ, ਸਟੱਡੀ ਕਰਵਾਉਣੇ ਹੋ ਬੰਦੇ ਨੂੰ ਜਾਂ ਟੂਰਿਸਟ ਲਵਾਉਣੇ ਹੋ?
ਬਾਈ।
ਜਿਵੇਂ ਉਹ ਬਾਈ ਮੈਂ ਤੇਰੇ ਕੋਲੇ ਬਾਈ ਤਾਂ ਆਇਆਗਾ, ਮੈਨੂੰ ਗੋਰੇ ਡਾਕਟਰ ਨੇ ਦੱਸ ਪਾਈ ਬਾਈ, ਕਹਿੰਦਾ ਵੀ ਸਾਡੇ ਪਿੰਡ ਦੇ ਬੰਦਿਆਂ ਦੀਆਂ 5-7 ਰਿਫਿਊਜ਼ਲ ਆਈਆਂ ਵੀਆਂ ਸੀਗੀਆਂ, ਕਹਿੰਦਾ ਇਹਨੇ 2 ਮਹੀਨਿਆਂ 'ਚ ਵੀਜ਼ਾ ਕਢਾ ਕੇ ਮਾਰਿਆ।
ਹੂੰ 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 ਹਾਂ ਹਾਂ
ਇਹ ਜਿਹਾ ਕੀ ਆ ਬਾਈ ਤੇਰੇ ਕੋਲੇ?
<laughs> ਬਾਈ ਜਿਹੜਾ ਸਾਪਰ ਪਿੰਡ ਤੋਂ ਗੁਰੂ ਡਾਕਟਰ ਦੀ ਗੱਲ ਕਰਦੇ ਹੋ, ਉਹਨਾਂ ਨੇ ਹੁਣ ਤੱਕ ਬਾਈ ਮੈਨੂੰ ਜਿੰਨੀਆਂ ਵੀ ਫਾਈਲਾਂ ਦਿੱਤੀਆਂ, ਠੀਕ ਹੈ, ਉਹਦੀ ਕਿਸਮਤ ਲਾ ਲਓ, ਬੱਚਿਆਂ ਦੀ ਕਿਸਮਤ ਲਾ ਲਓ, ਸਾਡੀ ਕਿਸਮਤ ਲਾ ਲਓ, ਸਾਰੇ ਵੀਜ਼ੇ ਨਿਕਲੇ।
ਹਾਂ ਹੂੰ ਹਾਂ ਠੀਕ ਆ ਬਾਈ।
ਜਿਹੜਾ ਮੇਨ ਵੀਜ਼ਾ ਉਸ ਪਿੰਡ ਦਾ ਇੱਕ ਟੂਰਿਸਟ ਵੀਜ਼ਾ ਸੀ ਬਾਈ, ਤੇ ਉਹ ਹਸਬੈਂਡ ਵਾਈਫ ਸੀ, ਉਹ ਕੈਨੇਡਾ ਜਾਣਾ ਚਾਹੁੰਦੇ ਸੀ, ਘੱਟੋ ਘੱਟ ਉਹਨਾਂ ਨੂੰ ਤੁਰੇ ਫਿਰਦੇ ਨੂੰ 5-7 ਸਾਲ ਹੋ ਗਏ ਦੀ ਬਾਈ, ਰਿਫਿਊਜ਼ਲਾਂ ਵੀ ਬਹੁਤ ਆ ਗਈਆਂ।
ਹਾਂ ਬਿਲਕੁਲ ਬਾਈ।
ਤੇ ਉਹਨਾਂ ਦੀ ਫਾਈਲ ਮੈਂ 17 ਮਾਰਚ ਨੂੰ ਲਾਈ ਤੇ 2 ਅਪ੍ਰੈਲ ਨੂੰ ਵੀਜ਼ਾ ਆ ਗਿਆ।
ਹੂੰ ਠੀਕ ਹੈ।
ਤੇ ਇਸ ਲਈ ਮੈਂ ਸਾਰਿਆਂ ਨੂੰ ਹੀ ਬੇਨਤੀ ਕਰਦਾ ਵੀ ਜਿਹੜਾ ਟੂਰਿਸਟ ਵੀਜ਼ਾ ਹੈ, ਸਾਡੇ ਕੋਲ ਇੰਨਾ ਕੁ ਪੱਕਾ ਕੰਮ ਹੈ, ਅਸੀਂ ਐਮਬੈਸੀ ਫੀਸ ਤੱਕ ਨਹੀਂ ਅਗਲੇ ਤੋਂ ਲੈਂਦੇ, ਇੱਕ ਵੀ 100 ਰੁਪਇਆ ਨਹੀਂ ਸੀ ਅਗਲੇ ਤੋਂ ਲੈਣਾ।
ਹੂੰ ਅੱਛਾ, ਪਹਿਲਾਂ ਕੁਝ ਨਹੀਂ ਲੈਂਦੇ? ਨਹੀਂ, 25-30 ਹਜ਼ਾਰ ਰੁਪਏ ਤਾਂ ਆਮ ਹੀ ਕਹਿ ਜਾਂਦੇ ਆ ਬਾਈ ਦੇ ਜਾਓ।
ਹਾਂ, ਨਹੀਂ ਨਹੀਂ, ਸਾਡੇ ਪੈਸੇ ਬਈ ਅਸੀਂ ਉਦੋਂ ਲਵਾਂਗੇ, ਵੀਜ਼ਾ ਤੋਂ ਵੀ ਪੈਸੇ ਨਹੀਂ ਲੈਂਦੇ।
ਹੂੰ ਅੱਛਾ।
ਵੀਜ਼ਾ ਆਉਣ ਤੋਂ ਬਾਅਦ ਅਸੀਂ ਕੋਈ ਗਰੰਟਰ ਦੇਖਦੇ ਹਾਂ ਵੀ ਇਹਦੇ ਵਿਚਾਲੇ ਪੈਸੇ ਭਾਈ ਧਰ ਦੇ, ਜਦੋਂ ਤੂੰ ਕੈਨੇਡਾ ਟੱਪ ਗਿਆ, ਏਅਰਪੋਰਟ ਟੱਪ ਗਿਆ, ਅਸੀਂ ਆਪਦੇ ਪੈਸੇ ਚੱਕ ਲਾਂਗੇ।
ਹਾਂ ਠੀਕ ਹੈ। ਹੂੰ ਠੀਕ ਹੈ, ਵੀ ਜਦੋਂ ਬੰਦੇ ਨੇ ਕੈਨੇਡਾ ਉਤਰ ਕੇ ਆਪਦੇ ਪਰਿਵਾਰਕ ਮੈਂਬਰਾਂ ਨੂੰ ਕਹਿਤਾ ਵੀ ਮੈਂ ਮੂਹਰੇ ਬੰਦੇ ਨੂੰ ਮਿਲ ਪਿਆ, ਟੈਕਸੀ ਕਰਾ ਕੇ ਜਾ ਰਿਹਾ ਉੱਥੇ, ਉਦੋਂ ਲੈਂਦੇ ਹੋ।
ਕਿਉਂਕਿ ਪਤਾ ਕੀ, ਹਾਂ ਬਾ ਹਾਂ, ਉਸ ਤੋਂ ਬਾਅਦ ਪੈਸੇ ਲੈਣੇ ਨੇ। ਕਿਉਂਕਿ ਜਦੋਂ ਜਵਾਕ ਬਈ ਪੈਸੇ ਦੇ ਕੇ ਸਾਨੂੰ ਜਾਂਦਾ, ਉਹਦੇ ਦਿਮਾਗ ਦੇ ਉੱਤੇ ਇੱਕ ਟੈਨਸ਼ਨ ਹੁੰਦੀ ਹੈ, ਯਾਰ ਮੈਂ ਪੈਸੇ ਦਿੱਤੇ, ਕਿਤੇ ਮੈਂ ਏਅਰਪੋਰਟ ਉੱਥੋਂ ਨਾ ਕਲੀਅਰ ਹੋਇਆ ਤਾਂ ਮੇਰੇ ਪੈਸੇ ਡੁੱਬਣਗੇ।
ਹਾਂ ਹਾਂ, ਕਈ ਵਾਰ ਉੱਥੇ ਇਮੀਗ੍ਰੇਸ਼ਨ ਵਾਲੇ ਊਂ ਤੰਗ ਕਰਨ ਲੱਗ ਜਾਂਦੇ ਐ।
ਹਾਂ, ਊਂ ਤੰਗ ਕਰਨ ਲੱਗ ਗਏ, ਤਾਂ ਅਸੀਂ ਆ ਬੱਚੇ ਨੂੰ ਟੈਨਸ਼ਨ ਨਹੀਂ ਦੇਣ ਦਿੰਦੇ। ਉਹਨੂੰ ਇੱਕੋ ਹੀ ਗੱਲ ਕਹਿ ਕੇ ਭੇਜਦੇ ਹਾਂ ਵੀ ਉੱਥੇ ਟੈਨਸ਼ਨ ਨਹੀਂ ਲੈਣੀ, ਤੇਰਾ ਪੈਸਾ ਮੇਰੇ ਕੋਲ ਉਦੋਂ ਆਊਗਾ ਜਦੋਂ ਤੂੰ ਏਅਰਪੋਰਟ ਕ੍ਰੋਸ ਕਰੇਗਾ।
ਬਿਲਕੁਲ, ਬੰਦਾ ਕੌਨਫੀਡੈਂਸ 'ਚ ਰਹਿੰਦਾ ਗਾ।
ਕੌਨਫੀਡੈਂਸ ਰਹਿੰਦਾ। ਬਹੁਤ ਸੋਹਣਾ ਮੌਕਾ ਹੈ ਬਈ ਟੂਰਿਸਟ ਵੀਜ਼ੇ ਦਾ।
ਠੀਕ ਹੈ,
ਬੇਸ਼ੱਕ ਕਿਸੇ ਦੀ ਉਮਰ 20 ਸਾਲ ਤੋਂ, 18 19 ਸਾਲ ਤੋਂ ਲੈ ਕੇ 60 70 ਸਾਲ ਤੱਕ, ਜਿਹਨੇ ਵੀ ਕੈਨੇਡਾ ਜਾਣਾ ਟੂਰਿਸਟ ਵੀਜ਼ੇ ਤੇ, ਸਾਡੇ ਲਈ ਇੰਨਾ ਕੁ ਪੱਕਾ ਕੰਮ ਹੈ ਬਾਈ, ਜੇ ਅਸੀਂ 50 ਫਾਈਲਾਂ ਲਾਤੀਆਂ ਤਾਂ ਸਾਨੂੰ ਯਕੀਨ ਵੀ 50 ਦੇ 50 ਅਸੀਂ ਵੀਜ਼ੇ ਕੱਢਾਂਗੇ।
ਠੀਕ ਹੈ, ਮਤਲਬ ਵੀ ਪੱਕਾ ਕੰਮ ਆ ਬਾਈ, ਪੂਰਾ ਕੋਕੇ ਲਾਉਣੇ ਹੋਗੇ।
ਪੱਕਾ ਕੰਮ ਹੈ ਬਾਈ। ਬਾਕੀ ਅਸੀਂ ਹਰ ਇੱਕ ਤਰ੍ਹਾਂ ਦੇ ਵੀਜ਼ੇ ਕਰਦੇ ਹਾਂ, ਕਿਸੇ ਵੀ ਕੰਟਰੀ ਦਾ ਸਟੱਡੀ ਵੀਜ਼ਾ ਹੋਵੇ, ਕਿਸੇ ਵੀ ਕੰਟਰੀ ਦਾ ਟੂਰਿਸਟ ਵੀਜ਼ਾ ਹੋਵੇ।
ਹੂੰ
ਪਰ ਜਿਹੜਾ ਅੱਜ ਦਾ ਮੌਕਾ ਹੈ ਉਹ ਕੈਨੇਡਾ ਦਾ ਬਹੁਤ ਵਧੀਆ ਮੌਕਾ ਹੈ।
ਹਾਂ,
ਕੈਨੇਡਾ ਦਾ ਕੰਮ 3 4 4 5 ਮਹੀਨੇ ਤੱਕ ਬੰਦ ਹੋਣਾ ਹੈ, ਜਿਹੜਾ ਕਲੀਅਰ ਹੈ।
ਵੀ ਵੋਟਾਂ ਪੈਣਗੀਆਂ ਮੂਹਰੇ ਹਨਾ,
ਵੋਟਾਂ ਲਾ ਲਓ ਅੱਗੇ, ਕਿਉਂ ਜਦੋਂ ਸਰਕਾਰ ਬਦਲਦੀ ਹੈ ਤਾਂ ਰੂਲ ਵੀ ਚੇਂਜ ਹੁੰਦੇ ਨੇ।
ਜਿਵੇਂ ਅਮਰੀਕਾ 'ਚ ਟਰੰਪ ਨੇ ਉਦੋਂ ਦੇਖ ਲੈ ਕਿੰਨੇ ਮੁੰਡੇ ਚੱਕ ਚੱਕ ਮਾਰੇ ਹਨਾ।
ਹਾਂ, ਕਿੰਨੇ ਬਸ ਇਹ ਚੀਜ਼ ਹੈ ਵੀ ਇਹ ਮੌਕਾ ਹੈ, ਇਹਨੂੰ ਮੌਕੇ ਨੂੰ ਸਾਂਭ ਲਓ।
ਹੁਣ ਬਿਲਕੁਲ ਸਹੀ ਗੱਲ ਹੈ।
ਬੇਸ਼ੱਕ ਕਿਸੇ ਦਾ ਸਟੱਡੀ ਵੀਜ਼ਾ ਹੈ, ਬੇਸ਼ੱਕ ਕਿਸੇ ਦਾ ਟੂਰਿਸਟ ਵੀਜ਼ਾ ਹੈ। ਤੁਹਾਡੇ ਲਈ ਬੇਸ਼ੱਕ ਸਟੱਡੀ ਵੀਜ਼ੇ ਦੇ ਪੈਸੇ ਨਹੀਂ ਹੈਗੇ ਪਹਿਲਾਂ, ਬੇਸ਼ੱਕ ਟੂਰਿਸਟ ਦੇ ਨਹੀਂ ਪੈਸੇ ਹੈਗੇ ਪਹਿਲਾਂ।
ਕਈ ਜਵਾਕਾਂ ਤੋਂ ਬਾਈ ਆਈਲੈਟਸ ਨਿਕਲਦਾ ਨਹੀਂ ਯਾਰ, ਮੈਂ ਸੁਣਿਆ ਤੁਸੀਂ ਆਈਲੈਟਸ ਬਾਈ ਬੰਦੇ ਦਾ ਇਹੋ ਜੀ ਟ੍ਰੇਨਿੰਗ ਕਰਾਉਣੇ ਹੋ ਬੰਦੇ ਨੂੰ, ਵੀ ਸਟੱਡੀ ਕਰਵਾਉਣੇ ਹੋ ਬਾਈ।
ਬਈ ਅਸੀਂ ਬਿਨਾਂ ਬੈਂਡਾਂ ਤੋਂ ਕੈਨੇਡਾ ਦਾ ਸਟੱਡੀ ਵੀਜ਼ਾ ਲਵਾ ਕੇ ਦਿੰਦੇ ਹਾਂ।
ਅੱਛਾ,
ਜੇ ਕਿਸੇ ਬੱਚੇ ਦੇ ਬੈਂਡ ਨਹੀਂ ਆ ਰਹੇ, ਦੋ ਘੱਟ ਗਏ, ਇੱਕ ਘੱਟ ਗਿਆ, ਜਮੀ ਨਹੀਂ ਆਉਂਦੇ, ਜਾਂ 5-7 ਸਾਲ ਦਾ ਗੈਪ ਹੈ, ਉਹਦਾ ਸਾਡੇ ਲਈ ਪੱਕਾ ਹੱਲ ਹੈ।
ਹੂੰ ਹਾਂ ਹਾਂ
ਜੇ ਤਾਂ ਉਹ ਬੱਚਾ ਕਹਿੰਦਾ ਮੈਂ ਤਾਂ ਸਟੱਡੀ ਵੀਜ਼ੇ ਤੇ ਜਾਣਾ ਹੈ, ਤਾਂ ਅਸੀਂ ਉਹਨੂੰ ਸਟੱਡੀ ਵੀਜ਼ੇ ਤੇ ਭੇਜਾਂਗੇ।
ਹੂੰ ਠੀਕ ਹੈ।
ਜੇ ਉਹ ਕਹਿੰਦਾ ਮੈਂ ਵਰਕ ਪਰਮਿਟ ਤੇ ਜਾਣਾ, ਅਸੀਂ ਉਹਨੂੰ ਵਰਕ ਪਰਮਿਟ ਤੇ ਭੇਜਾਂਗੇ। ਜੇ ਉਹ ਕਹਿੰਦਾ ਮੈਂ ਟੂਰਿਸਟ ਵੀਜ਼ੇ ਤੇ ਜਾਣਾ, ਤਾਂ ਅਸੀਂ ਟੂਰਿਸਟ ਵੀਜ਼ੇ ਤੇ ਭੇਜਾਂਗੇ। ਬਿਨਾਂ ਬੈਂਡਾਂ ਤੋਂ ਕੈਨੇਡਾ ਦਾ ਸਟੱਡੀ ਵੀਜ਼ਾ ਵੀ ਸਾਡੇ ਲਈ 101% ਪੱਕਾ ਬਾਈ।
ਅੱਛਾ, ਤੇ ਐਗਰੀਮੈਂਟ ਵੀ ਕਰਦੇ ਹੋ ਕਚਹਿਰੀਆਂ 'ਚ ਬਾਈ?
ਅਸੀਂ ਬਾਈ ਜੋ ਵੀ ਜਿੱਦਾਂ ਬਾਈ ਸਾਡੇ ਲਈ ਕੋਈ ਵਧੀਆ ਫਾਈਲ ਬਣੀ ਬਣਾਈ ਆ ਗਈ ਜਾਂ ਚੰਗੇ ਬੈਂਡ ਨੇ ਬੱਚੇ ਦੇ, ਦੇਖੋ ਉਹ ਤੋਂ ਪੈਸੇ ਅਸੀਂ ਸਾਰੇ ਬਾਅਦ ਦੇ ਵਿੱਚ ਲੈ ਲੈਂਦੇ ਹਾਂ।
ਹਾਂ ਹੂੰ ਠੀਕ ਹੈ।
ਪਰ ਜਿੱਥੇ ਸਾਨੂੰ ਫਾਈਲ ਤਿਆਰ ਕਰਨੀ ਪੈਂਦੀ ਹੈ, ਜਿੱਦਾਂ ਅਸੀਂ ਕਹਿੰਦੇ ਵਿਦਆਊਟ ਆਈਲੈਟਸ ਕੈਨੇਡਾ, ਜਿੱਥੇ ਸਾਨੂੰ ਕੋਈ ਪੈਸਾ ਅਸੀਂ ਲੈਂਦੇ ਵੀ ਹਾਂ ਪਹਿਲਾਂ, ਤਾਂ ਉਹਦਾ ਅਸੀਂ ਬਾਈ ਬਕਾਇਦਾ ਕਚਹਿਰੀਆਂ ਦੇ ਵਿੱਚ ਜਾ ਕੇ ਅਸਟਾਮ ਤੇ, ਮੈਂ ਆਪਦੇ ਨਾਮ ਤੇ ਅਸਟਾਮ ਲੈਣਾ, ਅਸਟਾਮ ਦੇ ਉੱਤੇ ਲਿਖ ਕੇ ਦਿੰਨਾ ਵੀ ਇੰਨੇ ਪੈਸੇ ਇਹ ਬੰਦੇ ਨੇ ਮੇਰੇ ਆਹ ਖਾਤੇ 'ਚ ਪਾਏ ਨੇ, ਇਹ ਖਾਤੇ ਦੇ ਵਿੱਚ ਇੰਨੀ ਤਰੀਕ ਨੂੰ ਪਾਏ ਨੇ।
ਹਾਂ,
ਜੇ ਬੰਦੇ ਦਾ ਕੰਮ ਨਾ, ਹਾਂ ਬਸ ਇਹ ਚੀਜ਼, ਹਾਂ ਵੀ ਜੇ ਬੰਦੇ ਦਾ ਕੰਮ ਨਹੀਂ ਬਣਦਾ ਤਾਂ ਅਸੀਂ ਸਾਰੇ ਪੈਸੇ ਬੱਚੇ ਨੂੰ ਮੋੜਾਂਗੇ, ਇੱਕ ਵੀ 100 ਰੁਪਏ ਨਹੀਂ ਕੱਟਿਆ ਜਾਊਗਾ।
ਪ੍ਰਨੋਟ ਭਰਾਉਣੇ ਹੋ ਮੰਨ ਲਓ, ਜਿਵੇਂ ਫੋਟੋ ਫੋਟੋ ਲੱਗਦੀ ਹੈ। ਠੀਕ ਹੈ ਬਾਈ, ਮੈਂ ਤਾਂ ਕਈ ਵਾਰ ਦੇਖਿਆ, ਮੈਨੂੰ ਇੱਕ ਦੋ ਬੰਦਿਆਂ ਨੇ ਦੱਸਿਆ, ਕਹਿੰਦੇ ਬਾਈ ਕਿਤੇ ਘੋੜੇ ਦੀ ਸੇਵਾ ਕਰੀ ਜਾਂਦਾ ਹੁੰਦਾ, ਕਿਤੇ ਮੱਝਾਂ ਨੂੰ ਪੱਠੇ ਪਾਈ ਜਾਂਦਾ ਹੁੰਦਾ, ਵੀ ਘਰੇ ਮੰਨ ਲਾ ਵੀ ਇਹੀ ਚੀਜ਼ ਹੈ, ਤਾਂ ਬੰਦੇ ਆਉਂਦੇ ਨੇ ਚਾਹ ਪਾਣੀ ਪੀਂਦੇ ਨੇ, ਅਗਲਾ ਦੇਖਦਾ ਯਾਰ ਬਾਈ ਦਾ ਕੋਲੇ ਘਰ ਹੈ।
ਹੂੰ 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 ਬਾਈ ਪਤਾ ਕੀ ਹੈ, ਹਾਂ ਬਾਈ ਪਤਾ ਕੀ, ਇੱਕ ਤਾਂ ਯਾਰ ਮੈਨੂੰ ਨਾ ਰੋਜ਼ ਦਾ ਤਿਆਰ ਜਾ ਹੋਣਾ ਬਹੁਤ ਔਖਾ ਲੱਗਦਾ। ਹੁਣ ਜੇ ਆਪਾਂ ਕਿਤੇ ਪਟਿਆਲੇ ਜਾਂ ਚੰਡੀਗੜ੍ਹ ਜਾਵਾਂਗੇ, ਸਵੇਰ ਤੋਂ ਤਿਆਰ ਹੋਣਾ ਪੈਂਦਾ, ਜਾਣਾ ਪੈਂਦਾ, ਆਉਣਾ ਪੈਂਦਾ, ਗੱਡੀਆਂ ਦੇ ਵਿੱਚ ਸਫ਼ਰ ਹੋ ਜਾਂਦਾ।
ਠੀਕ ਹੈ, ਬਿਲਕੁਲ
ਇੱਕ ਤਾਂ ਮੈਨੂੰ ਘਰੇ ਜਿਹੜਾ ਸਭ ਤੋਂ ਸੌਖਾ ਕੰਮ ਲੱਗਿਆ ਵੀ ਅਸੀਂ ਲੋਅਰ ਟੀ-ਸ਼ਰਟ 'ਚ ਹੀ ਬੈਠੇ ਰਹਿੰਦੇ ਹਾਂ, ਵੀ ਆਪਾਂ ਉਹ ਚੀਜ਼ਾਂ ਦੇ ਵਿੱਚ ਨਹੀਂ ਆਉਂਦਾ ਯਾਰ ਵੀ ਬੰਦੇ ਆਉਣਗੇ, ਆਪਾਂ ਤਿਆਰ ਹੋ ਕੇ ਬੈਠੀਏ, ਟਾਈ ਹੋ ਕੇ ਬੈਠੀਏ, ਕੋਈ ਵਧੀਆ ਬਣ ਕੇ ਬਹਿ ਕੇ, ਹਾਂ ਵੀ ਦਿਖਾ ਅਸੀਂ ਬਈ ਦੇਸੀ।
ਸਹੀ ਗੱਲ ਹੈ। ਆਹ ਦੇਖ ਲਓ ਵੀ ਟਾਈ ਲਾ ਕੇ ਜਾਣਾ ਪਊ, ਹਾਂ ਵੀ ਦਫ਼ਤਰ ਦਾ ਦਿਖਾਵਾ ਵਾਲਾ ਹੁੰਦਾ। ਉਹ ਅਸਲ 'ਚ ਬਾਈ ਮੈਂ ਤੇਰੀ ਗੱਲ ਟੋਕਦਾ, ਸੌਰੀ, ਉਹ ਅਸਲ 'ਚ ਕੀ ਹੁੰਦਾ ਬਾਈ, ਬੰਦਾ ਉੱਥੇ ਦਫ਼ਤਰਾਂ ਦੇ ਵਿੱਚ ਜਾਂਦਾ, ਉਹਨੂੰ ਕਹਿੰਦੇ ਨੇ ਜੀ 10,000 ਰੁਪਇਆ ਫਾਈਲ ਖਰਚਾ, 12-13,000 15,000 ਐਮਬੈਸੀ ਫੀਸ, 5-4,000 ਸਾਡਾ ਊਂ ਲੱਗੂਗਾ।
ਹਾਂ ਹੂੰ ਮਿਲਣ ਦੇ ਪੈਸੇ ਰੱਖੇ ਹੁੰਦੇ ਨੇ, ਮਿਲਣ ਦੇ ਹੀ ਪੈਸੇ ਰੱਖੇ ਹੁੰਦੇ ਨੇ ਵੀ ਜੇ ਸਾਡੇ ਸਰ ਨੂੰ ਮਿਲਣਾ ਤਾਂ 5-7 ਹਜ਼ਾਰ ਰੁਪਏ ਉਹਦੀ ਫੀਸ ਹੈ।
ਹਾਂ ਸਹੀ ਗੱਲ, 30-30 ਹਜ਼ਾਰ ਰੁਪਏ ਤਾਂ ਊਂ ਹੀ ਲੈ ਲੈਂਦੇ ਆ ਬਾਈ।
ਹਾਂ
ਉਹਨਾਂ ਦਾ ਤੁੱਕਾ ਹੁੰਦਾ ਵੀ ਆ ਗਈ ਫਾਈਲ ਠੀਕ ਆ, ਮਹੀਨੇ ਦਾ ਉਹਨਾਂ ਕੋਲ 100-200 ਕੇਸ ਆ ਜਾਂਦਾ।
ਬਾਈ ਸਾਡੇ ਦਫ਼ਤਰ ਦੇ ਵਿੱਚ ਨਾ ਤਾਂ ਕੋਈ ਬਾਈ ਫਾਰਮਾਂ ਦੀ ਫਾਰਮੈਲਿਟੀ ਹੈ ਵੀ ਉਹ ਫਾਰਮ ਭਰੋ ਜੀ, ਫਿਰ ਫਲਾਨੇ ਕੈਬਨ 'ਚ ਜਾਊਗੀ ਜੀ, ਫਿਰ ਉੱਧਰਲੇ ਕੈਬਨ 'ਚ ਜਾਊਗੀ।
ਅੱਛਾ
ਸਿੱਧਾ ਤਰੀਕਾ ਹੈ, ਜੋ ਵੀ ਕੁੜੀਆਂ ਰੱਖੀਆਂ ਹੋਈਆਂ ਨੇ ਮੇਰੇ ਪਿੰਡ ਦੀਆਂ, ਮੈਂ ਕੁੜੀਆਂ ਆਪਦੇ ਰੱਖੀਆਂ ਹੋਈਆਂ ਨੇ, ਠੀਕ ਹੈ, ਆਪਦੀਆਂ ਭੈਣਾਂ ਰੱਖੀਆਂ ਹੋਈਆਂ ਨੇ ਪਿੰਡ ਦੀਆਂ, ਤੇ ਸਿੱਧਾ ਤਰੀਕਾ ਉਹਨਾਂ ਨੂੰ ਕਿਹਾ ਹੈ ਵੀ ਜੇ ਕੋਈ ਦੇਸੀ ਬੰਦਾ ਆਉਂਦਾ ਤੰਗ ਨਹੀਂ ਕਰਨਾ, ਫਾਰਮ ਤੁਸੀਂ ਆਪ ਭਰ ਦਿਓ।
ਠੀਕ ਹੈ,
ਤੇ ਸਿੱਧੀ ਤਰੀਕੇ ਨਾਲ ਆਪਾਂ ਉਹਨਾਂ ਨੇ ਗੱਲ ਕਰਨੀ ਹੈ।
ਬਿਲਕੁਲ ਬਾਈ। ਅੰਦਰ ਦਿਖਾਈਏ ਬਾਈ ਆਪਾਂ ਮਾੜਾ ਜਿਹਾ।
ਹਾਂ, ਆਪਾਂ ਅੰਦਰ ਚੱਲ ਕੇ ਦਿਖਾ ਦਿਓ ਬਾਈ।
ਹਾਂ ਆ ਜਾਓ ਭਰਾਵਾ, ਅੰਦਰ ਪਾਸੇ ਦਿਖਾਉਣੇ ਆਪਾਂ। ਤੇ ਆਹ ਤਾਂ ਬਾਈ ਟ੍ਰੇਡ ਮਿਲ ਵੀ ਰੱਖੀ ਖੜਾ ਬਾਈ ਭੱਜਣ ਭੱਜਣ ਨੂੰ ਹੈ, ਇਸੇ ਕਰਕੇ ਫਿੱਟ ਪਿਆ ਬਾਈ, ਸਾਡੇ ਵਰਗਿਆਂ ਦੇ ਢਿੱਡ ਵਧੀ ਜਾਂਦੇ ਹੈਗੇ।
ਭੱਜ ਭੱਜ ਲੈਂਦੇ ਆ ਬਈ। ਹਾਂਜੀ ਹਾਂ।
ਤੇ ਆਹ ਬੀਜੇ ਨੇ ਮੈਨੂੰ ਲੱਗਦਾ ਬਾਈ ਹਨਾ ਜਿਨ੍ਹਾਂ ਦੇ ਆਏ ਬਾਈ।
ਇਹ ਬਾਈ ਇਹ ਜਦੋਂ ਜਿਹੜੇ ਬੱਚੇ ਜਾਂਦੇ ਨੇ ਉਹਨਾਂ ਦੇ ਇੱਥੇ ਵੀਜ਼ੇ ਲਗਵਾ ਦਿੰਦੇ ਆ, ਤੇ ਹੁਣ ਜਿਹੜੇ ਨਵੇਂ ਬੱਚੇ ਜਾ ਰਹੇ ਨੇ ਇਹਨਾਂ ਨੂੰ ਲਾ ਦਾਂਗੇ, ਉਹਨਾਂ ਦੇ ਲੱਗ ਜਾਣਗੇ।
ਹਾਂ ਬਾਈ ਠੀਕ ਹੈ। ਅੱਛਾ ਬਾਈ।
ਤੇ ਇਹਨਾਂ ਵੀਜ਼ਿਆਂ ਦੇ ਵਿੱਚ ਬਈ ਮੈਂ ਚਲੋ ਨਾਮ ਨਹੀਂ ਲੈਣਾ ਚਾਹੁੰਦਾ, ਕਿਸੇ ਬੱਚੇ ਦੀ ਮਜਬੂਰੀ ਹੁੰਦੀ ਹੈ ਨਾਂ ਦੱਸਣਾ, ਪਰ ਇਹਨਾਂ ਦੇ ਵਿੱਚੋਂ ਅੱਧ ਤੋਂ ਜ਼ਿਆਦਾ ਬੱਚੇ ਉਹ ਨੇ ਜਿਹੜੇ ਅਸੀਂ ਬਿਨਾਂ ਬੈਂਡਾਂ ਤੋਂ ਵੀਜ਼ੇ ਲਵਾਏ ਨੇ।
ਅੱਛਾ ਬਾਈ।
ਵੀ ਜਿਹੜੇ ਬੱਚੇ ਸਾਡੇ ਕੋਲ ਆਏ ਉਹਨਾਂ ਕੋਲ ਬੈਂਡ ਨਹੀਂ ਸੀ, ਇਕੱਲੀ ਸਟੱਡੀ ਸੀ, ਗੈਪ ਵੀ ਇਹਦੇ ਵਿੱਚ ਨਾ 8-8 ਸਾਲ ਦੇ ਗੈਪ ਵਾਲੇ ਬੱਚੇ ਨੇ, ਜਿਨ੍ਹਾਂ ਮੈਂ ਦੱਸਣਾ ਨਹੀਂ ਚਾਹੁੰਦਾ, ਜਿਨ੍ਹਾਂ ਦੇ ਅਸੀਂ ਵੀਜ਼ੇ ਕੱਢੇ ਨੇ।
ਅੱਛਾ ਬਾਈ।
ਇੱਕ ਜ਼ਰੂਰ ਦੱਸਣਾ ਚਾਹੂੰਗਾ, ਇਹ ਫੈਮਿਲੀ ਹੈ, ਇਹ ਲੰਡੇ ਕੇ ਪਿੰਡ ਹੈ, ਠੀਕ ਹੈ ਜੀ, ਮੋਗੇ ਕੋਲ।
ਮੋਗੇ ਕੋਲੇ।
ਇਹ ਕੁੜੀ ਦਾ ਘੱਟੋ ਘੱਟ 9 ਤੋਂ 10 ਸਾਲਾਂ ਦਾ ਗੈਪ ਸੀ, ਕੁੜੀ ਹੈ, ਉਮਰ ਦੇਖੋ, ਤੇ ਬਿਨਾਂ ਬੈਂਡਾਂ ਤੋਂ ਇਹਨਾਂ ਨੂੰ ਭੇਜਿਆ, ਕਿਉਂਕਿ ਇਹ ਬਾਈ ਨੇ ਮੈਨੂੰ ਕਿਹਾ ਸੀ ਮੈਨੂੰ ਕੋਈ ਸੰਗ ਨਹੀਂ, ਅਸੀਂ ਤੇਰੇ ਲਈ ਬਿਨਾਂ ਬੈਂਡਾਂ ਤੋਂ ਆਇਆ, ਤੂੰ ਸਾਡੀ ਵੀਡੀਓ ਬਣਾ ਸਕਦਾ।
ਬਾਈ ਆ 2-3 ਸਾਲ ਦੀ ਕੁੜੀ ਹੋ ਗਈ ਮੈਨੂੰ ਲੱਗਦਾ। ਹਾਂ।
ਤਾਂ ਕਰਕੇ ਸਪੈਸ਼ਲ ਇਕੱਲੇ ਦੇ ਬਾਰੇ ਤੁਹਾਨੂੰ ਦੱਸਿਆ, ਹੋਰ ਬਾਰੇ ਮੈਂ ਨਹੀਂ ਦੱਸ ਸਕਦਾ ਕਿਉਂਕਿ ਇਹਨਾਂ ਦੀ ਮਜਬੂਰੀ ਸੀ ਬਿਨਾਂ ਬੈਂਡਾਂ ਤੋਂ ਦੱਸਣਾ।
ਨਹੀਂ ਨਹੀਂ ਬਿਲਕੁਲ ਬਾਈ, ਆਪਾਂ ਉਮਰ ਦੇਖ ਕੇ ਹਿਸਾਬ ਲਾ ਸਕਦੇ ਆ ਇਹਦੇ ਵਿੱਚ ਹਨਾ।
ਵੀ ਹਾਂ, ਇਹ ਲਾ ਲਓ ਤੁਸੀਂ ਇਹਨਾਂ ਨੂੰ,
ਮੰਨ ਲਾ ਕਹਿ ਦਈਏ ਬਾਈ ਵੀ ਹੀਰੋ ਵਾਲਾ ਸੋਨੀ ਦਾੜੇ ਗੱਡੇ ਕੱਢਦਾ ਹੈ।
ਹਾਂ ਵੀ ਜਿਨ੍ਹਾਂ ਦੀ ਤਾਂ ਫਾਈਲ ਵਧੀਆ ਜਾਂ ਚੰਗੇ ਬੈਂਡ ਨੇ, ਉਹ ਜਿੱਥੋਂ ਮਰਜ਼ੀ ਫਾਈਲ ਲਵਾ ਲਓ, ਠੀਕ ਹੈ।
ਹਾਂ ਠੀਕ ਹੈ।
ਜਿਨ੍ਹਾਂ ਦਾ ਕੰਮ ਅੜਿਆ ਹੋਇਆ,
ਬਾਕੀ ਭਰਾਵੋ ਤੁਹਾਨੂੰ ਮੈਂ ਹੋਰ ਦੱਸਦਾ ਗੱਲ ਵੀ ਬਾਈ ਕੋਲੇ ਬਾਹਲਾ ਸਾਫ ਸਫਾਈ ਵਾਲਾ ਕੰਮ ਨਹੀਂ ਹੈਗਾ, ਦੇਸੀ ਬੰਦੇ ਨੇ ਜਿਵੇਂ ਕਿਹਾ ਸੀ, ਬਸ ਇਹਦੇ ਬੀਜੇ ਲੱਗਦੇ ਆ, ਦਿਖਾਵਾ ਨਹੀਂ ਕੁਛ ਹੈਗਾ ਹਨਾ।
ਬਸ ਵੀ ਦਿਖਾਵੇ ਵਾਲਾ ਸਿਸਟਮ ਨਹੀਂ ਕੀਤਾ ਹੋਇਆ ਬਾਈ।
ਤੇ ਬਿਲਕੁਲ ਇੱਧਰਲੇ ਪਾਸੇ ਬਾਈ ਆਪ ਬੈਠਾ ਹੁੰਦਾ ਸਿੱਧਾ ਬਾਈ, ਸ਼ੀਸ਼ਿਆਂ ਦੇ ਵਿੱਚ ਗੱਲਬਾਤ ਹੁੰਦੀ ਆ। ਆਹ ਭਰਾਵੋ ਪਿੰਡ ਦੀਆਂ ਕੁੜੀਆਂ ਨੇ, ਬਾਈ ਕਹਿੰਦਾ ਵੀ ਆਪਦੀਆਂ ਭੈਣਾਂ ਬਣਾ ਕੇ ਰੱਖੀਆਂ ਵੀਆਂ ਨੇ ਬਾਈ ਹਨਾ, ਇਹਨਾਂ ਨੂੰ ਕੰਮ ਦਿੱਤਾ, ਬਹੁਤ ਵਧੀਆ ਗੱਲ ਆ ਬਾਈ।
ਹੂੰ
ਤੇ ਬਾਈ ਜੀ ਆਪਣੇ ਇੱਥੇ ਹੀਰੋ ਕਲਾਂ ਬੰਦਿਆਂ ਨੇ ਪਹੁੰਚਣਾ ਹੋਵੇ, ਮਤਲਬ ਆਪਾਂ ਗੱਲ ਕਰਤੀ ਵੀ ਸਟੱਡੀ ਵਾਲਿਆਂ ਨੂੰ ਵੀ ਚਾੜਦਾ ਕੋਈ ਮਰਜ਼ੀ ਆ ਜੇ ਹਨਾ, ਤੇ ਟੂਰਿਸਟ ਵਾਲਾ ਵੀ ਕੋਈ ਮਰਜ਼ੀ ਆ ਜੇ ਬਾਈ।
ਹੂੰ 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 ਹੂੰ
ਤੇ ਬਾਈ ਹੀਰੋ ਕਲਾਂ ਦੇ ਵਿੱਚ ਬੰਦੇ ਨੇ ਪਹੁੰਚਣਾ ਹੋਵੇ ਤਾਂ ਕਿਵੇਂ ਪਹੁੰਚ ਸਕਦਾ ਬਾਈ?
ਬਈ ਹੀਰੋ ਕਲਾਂ ਜਿੱਦਾਂ ਦਾ ਜਿਹੜੇ ਬੰਦੇ ਨੇ ਤਾਂ ਬਈ ਮੋਗੇ ਵਾਲੀ ਸਾਈਡ ਤੋਂ ਆਉਣਾ, ਜ਼ਿਆਦਾਤਰ ਮੇਰੇ ਲਈ ਮੋਗੇ ਵਾਲੀ ਸਾਈਡ ਤੋਂ ਲੋਕ ਬਹੁਤ ਆਉਂਦੇ ਨੇ, ਉਹ ਸਭ ਤੋਂ ਪਹਿਲਾਂ ਮੋਗੇ ਆਉਣ ਬਈ, ਮੋਗੇ ਤੋਂ ਬਰਨਾਲਾ, ਬਰਨਾਲੇ ਤੋਂ ਧਨੌਲਾ, ਧਨੌਲੇ ਤੋਂ ਭਿੱਖੀ, ਭਿੱਖੀ ਤੋਂ ਢੈਪੀ, ਢੈਪੀ ਤੋਂ ਸਾਡਾ ਬੰਦਾ ਉਹਨੂੰ ਲੈ ਕੇ ਆਊਗਾ, ਕਿਉਂਕਿ ਬੱਸ ਦੀ ਪ੍ਰੋਬਲਮ ਹੈ।
ਹਾਂ ਬਾਈ ਠੀਕ ਆ ਬਾਈ। ਠੀਕ ਹੈ। ਹਾਂ ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਆ ਬਾਈ।
ਉਹ ਬੰਦਾ ਸਾਨੂੰ ਫੋਨ ਕਰੇ ਆ ਕੇ ਉੱਥੇ, ਆਪਾਂ ਫੋਨ ਲਾ ਦਾਂਗੇ ਸਕਰੀਨ ਤੇ, ਉੱਥੇ ਆ ਕੇ ਫੋਨ ਕਰੇ ਅਸੀਂ ਉਹਨੂੰ ਲੈ ਕੇ ਆਵਾਂਗੇ।
ਠੀਕ ਹੈ।
ਇਧਰ ਚੰਡੀਗੜ੍ਹ ਵਾਲੀ ਸਾਈਡ ਤੋਂ ਆਉਣਾ ਹੋਵੇ ਤਾਂ ਬਈ ਪਟਿਆਲਾ, ਪਟਿਆਲੇ ਤੋਂ ਭਵਾਨੀਗੜ੍ਹ, ਭਵਾਨੀਗੜ੍ਹ ਤੋਂ ਸੁਨਾਮ, ਸੁਨਾਮ ਤੋਂ ਚੀਮਾ, ਚੀਮਾ ਤੋਂ ਹੀਰੋ ਕਲਾਂ।
ਠੀਕ ਹੈ।
ਬਠਿੰਡੇ ਵਾਲੀ ਸਾਈਡ ਤੋਂ ਆਉਣਾ ਤਾਂ ਬਠਿੰਡੇ ਵਾਲੇ ਤੋਂ ਮਾਨਸਾ ਕੈਂਚੀਆਂ ਹੋ ਗਏ ਬਾਈ, ਮਾਨਸਾ ਕੈਂਚੀਆਂ ਤੋਂ ਭਿੱਖੀ, ਭੀਖੀ ਤੋਂ ਢੈਪੀ, ਢੈਪੀ ਤੋਂ ਫੇਰ ਅਸੀਂ ਲੈ ਆਉਣੇ ਹੁੰਦੇ ਹਾਂ।
ਬਿਲਕੁਲ ਬਾਈ।
ਬਾਕੀ ਅਸੀਂ ਬਾਈ ਲੋਕੇਸ਼ਨ ਭੇਜਦੇ ਹਾਂ ਘਰ ਦੀ। ਜਦੋਂ
ਇਧਰੋਂ ਲੁਧਿਆਣੇ ਵਾਲੇ ਪਾਸਿਓਂ ਆਉਣਾ ਹੋਵੇ ਤਾਂ ਚਾਹੇ ਸੰਗਰੂਰ ਆ ਜਾਓ, ਚਾਹੇ ਬਰਨਾਲਾ ਆ ਜਾਓ, ਹਨਾ?
ਇਹ ਬਸ ਬਾਈ ਮੋਗਾ ਚਾਹੇ ਹਾਂ ਬਰਨਾਲੇ ਦਾ ਰਸਤਾ ਵਧੀਆ, ਪਰ ਅਸੀਂ ਇੱਕ ਨੰਬਰ ਦੇਵਾਂਗੇ, ਤੁਸੀਂ ਇਹ ਬੱਚਾ ਜਿਨ੍ਹਾਂ ਨੇ ਵੀ ਆਉਣਾ ਹੈ ਉਹ ਸਾਨੂੰ ਕਾਲ ਕਰਨ, ਅਸੀਂ ਉਹਨਾਂ ਨੂੰ ਲੋਕੇਸ਼ਨ ਭੇਜਾਂਗੇ।
ਹਾਂ।
ਤੇ ਇੱਕ ਵੱਡੀ ਗੱਲ ਤੁਹਾਨੂੰ ਹੋਰ ਦੱਸਦਾ, ਜੇ ਕਿਸੇ ਮਾਤਾ ਨੇ ਆਉਣਾ ਹੈ, ਘਰੇ ਉਹਦੇ ਬੰਦਾ ਨਹੀਂ ਹੈਗਾ ਤੇ ਪਿੰਡ ਉਹਦਾ ਦੂਰ ਹੈ, ਉਹ ਬੱਸਾਂ ਤੇ ਨਹੀਂ ਆ ਸਕਦੀ, ਫਾਈਲ ਲਵਾਉਣੀ ਹੈ ਤਾਂ ਗੱਡੀ ਕਿਰਾਏ ਤੇ ਕਰਾ ਲਿਆਵੇ, ਕਿਰਾਇਆ ਮੈਂ ਦੇਊਂਗਾ।
ਹੂੰ। ਅੱਛਾ,
ਦੂਰੋਂ ਆਉਂਦੀ ਹੈ, ਕੋਈ ਅੰਮ੍ਰਿਤਸਰ ਤੋਂ ਆਉਣਾ, ਕਿਤੋਂ ਆਉਣਾ।
ਮੰਨ ਲਾ ਜੇ ਕਿਸੇ ਨੇ ਕੋਈ ਵੀਜੇ ਬਾਰੇ ਗੱਲ ਵੀ ਕਰਨ ਆਉਣੀ ਆ, ਫਾਈਲ ਤਾਂ ਬਾਅਦ ਚ ਲਾਊ ਵੀ ਤੁਸੀਂ
ਹਾਂ ਹਾਂ, ਜੇ ਗੱਲ ਵੀ ਕਰਨ ਆਉਣੀ ਹੈ, ਘਰੇ ਕੋਈ ਬੰਦਾ ਨਹੀਂ ਹੈਗਾ, ਕੋਈ ਮਾਤਾ ਹੁੰਦੀ ਹੈ ਜਿਨ੍ਹਾਂ ਦੀਆਂ ਮਜਬੂਰੀਆਂ ਹੁੰਦੀਆਂ ਨੇ, ਘਰ ਵਾਲੇ ਦੀ ਡੈਥ ਹੋਈ ਹੁੰਦੀ ਹੈ ਜਾਂ ਕਿਤੇ ਦੂਰ ਰਹਿੰਦੇ ਹੁੰਦੇ ਨੇ, ਨਾਲ ਬੱਚਿਆਂ ਨੂੰ ਲੈ ਕੇ ਕੁੜੀ ਵਗੈਰਾ ਹੁੰਦੀ ਹੈ, ਰਾਤਾਂ ਨੂੰ ਮੁੜਨਾ ਰਾਤ ਤੱਕ ਹੋ ਜਾਂਦੀ ਹੈ, ਉਹ ਟੈਨਸ਼ਨ ਨਾ ਲੈਣ, ਉੱਥੋਂ ਗੱਡੀ ਕਿਰਾਏ ਤੇ ਕਰਾ ਲਿਆਉਣਾ।
ਬਿਲਕੁਲ ਵੀ ਨਾਲ ਬੱਚਿਆਂ ਨੂੰ ਲੈ ਕੇ ਆਉਣਾ ਹੁੰਦਾਗਾ। ਹੂੰ।
ਇੱਥੇ ਆ ਕੇ ਮੈਨੂੰ ਕਹਿ ਦੇਣ ਵੀ ਗੱਡੀ ਕਿਰਾਏ ਤੇ ਕਰਾ ਕੇ ਲਿਆਂਦੀ ਹੈ, ਕਿਰਾਇਆ ਮੈਂ ਦੇਊਂਗਾ, ਜਿੰਨਾ ਅਪ ਡਾਊਨ ਦਾ ਕਿਰਾਇਆ ਦੇਵਾਂਗੇ, ਪਰ ਬੱਸਾਂ ਤੇ ਨਾ ਆਉਣ, ਕਿਉਂਕਿ ਮੇਰਾ ਪਿੰਡ ਦੂਰ ਪੈਂਦਾ।
ਅਪ ਡਾਊਨ ਦਾ ਕਿਰਾਇਆ ਤੁਸੀਂ ਦਿਓਗੇ। ਬਿਲਕੁਲ
ਮੈਂ ਨਹੀਂ ਚਾਹੁੰਦਾ ਵੀ ਆਪਦੀ ਕੁੜੀ ਨੂੰ ਲੈ ਕੇ, ਹਨਾ, 20-21 ਸਾਲ ਦੀ ਕੁੜੀ ਨੂੰ ਲੈ ਕੇ ਉਹ 9-10 ਵਜੇ ਘਰੇ ਪਹੁੰਚੇ ਆਪਦੇ, ਤਾਂ ਮੈਨੂੰ ਚੰਗਾ ਨਹੀਂ ਲੱਗਦਾ, ਸਮਾਂ ਖਰਾਬ ਆ, ਚੰਗਾ ਨਹੀਂ ਲੱਗਦਾ।
ਸਹੀ ਗੱਲ ਆ ਬਾਈ, ਸਮਾਂ ਖਰਾਬ ਆ ਬਾਈ, ਜਿਹੜੀ ਗੱਲ ਆ ਹਨਾ ਬਾਈ।
ਉਹ ਗੱਡੀ, ਹਾਂ, ਤੇ ਗੱਡੀ ਕਿਰਾਏ ਤੇ ਲੈ ਕੇ ਆਵੇ, ਆਪਾਂ ਕਿਰਾਇਆ ਦੇਵਾਂਗੇ ਉਹਨਾਂ ਨੂੰ।
ਦਿਲ ਜਿੱਤ ਲਿਆ ਯਾਰ ਤੈਂ ਆਹ ਗੱਲ ਕਹਿ ਕੇ ਤਾਂ ਨਾ। ਵਾਹ ਜੀ ਵਾਹ।
ਹੂੰ
ਇਸ ਲਈ ਭਰਾਵੋ ਬਾਬਿਆਂ ਦੀ ਕਿਰਪਾ ਹੈ ਤੇ ਜਿਹੜਾ ਹੀਰੋ ਵਾਲੇ ਨਾਥਾਂ ਦਾ ਡੇਰਾ ਨਾ, ਉੱਥੋਂ ਹੀ ਬਾਬਾ ਖੁਸ਼ੀ ਨਾਥ ਜੀ ਨੂੰ ਬਾਬਾ ਬੂਟਾ ਜੀ ਨੇ ਭੇਜਿਆ ਸੀ ਹਨਾ, ਬਾਬਾ ਬੂਟਾ ਨਾਥ ਜੀ ਨੇ ਭੇਜਿਆ ਸੀ ਭਰਾਵੋ।
ਹੂੰ ਬੂਟਾ ਨਾਥ ਜੀ ਨੇ ਭੇਜੇ ਤੇ। ਹਾਂ।
ਤੇ ਨਾਥਾਂ ਦੀ ਕਿਰਪਾ ਭਰਾਵੋ, ਮੈਂ ਕਹਿੰਦਾ ਵੀ ਬਾਈ ਉੱਥੇ ਭੰਡਾਰੇ ਕਰਦਾ ਬਾਈ ਵੀਰ ਕਲਾਂ ਡੇਰੇ ਦੇ ਵਿੱਚ ਹਨਾ, ਬਾਬਾ ਹੀਰਾਪੁਰੀ ਡੇਰੇ ਦੇ ਵਿੱਚ। ਬਾਕੀ ਆਹ ਦੇਖ ਲਓ ਬਾਈ, 7.5 7 ਬੈਂਡ ਮੈਂ ਕਹਿੰਦਾ ਬਾਈ ਢੇਰ ਲਾਏ ਪਏ ਨੇ।
ਹੂੰ ਠੀਕ ਹੈ ਜੀ,
ਤੇ ਠੀਕ ਹੈ ਸੋਨੀ ਬਾਈ, ਚੜ੍ਹਦੀ ਕਲਾ ਬਾਈ, ਸਵਾਗਤ ਆ ਬਾਈ ਆਪਣਾ, ਧੰਨਵਾਦ ਆ ਤੇਰਾ ਬਾਈ ਬਹੁਤ ਬਹੁਤ ਹਨਾ, ਤੇ ਤੁਸੀਂ ਸਾਨੂੰ ਵੀਡੀਓ ਲਈ ਸਮਾਂ ਦਿੱਤਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ, ਓਕੇ ਜੀ, ਓਕੇ।
ਤੇ ਮੈਨੂੰ ਪਹਿਲਾਂ ਐ ਸੀ ਬਾਈ, ਮੈਂ ਕਿਹਾ ਪਤਾ ਨਹੀਂ ਯਾਰ ਬੰਦਾ ਗੱਲ ਕਰੂ ਖਾਣੀ ਨਾ ਕਰੂ, ਵੀ ਬਾਹਲੇ ਵੀਜੇ ਲਵਾਉਂਦਾਗਾ, ਪਰ ਜਦੋਂ ਉਰੇ ਆ ਕੇ ਦੇਖਿਆ ਬਾਈ ਬੰਦਿਆਂ ਨੇ ਪਾਣੀ ਪਿਆਇਆ, ਚਾਹ ਪਿਆਈ ਹਨਾ, ਤੇ ਗੱਲਬਾਤ ਹੀ ਵੱਖਰੀ ਆ ਬਾਈ ਯਾਰ।
ਹਾਂਜੀ ਹਾਂਜੀ, ਕੋਈ ਗੱਲ ਨਹੀਂ। ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ ਬਾਈ। ਹਾਂ, ਨਹੀਂ ਨਹੀਂ, ਆਪਣਾ ਪੇਂਡੂ ਬਾਈ, ਪੇਂਡੂ ਕੰਮ ਹੈ, ਕੋਈ ਦਿੱਕਤ ਨਹੀਂ। ਤੁਹਾਨੂੰ ਦੱਸਿਆ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਅੜਿਆ ਹੋਇਆ ਕੰਮ ਹੈ, ਠੀਕ ਹੈ, ਕਿਸੇ ਕੁੜੀ ਦੀ ਮਜਬੂਰੀ ਹੈ, ਪੈਸਿਆਂ ਦੀ ਪ੍ਰੋਬਲਮ ਪੈ ਗਈ ਹੈ ਨਾ, ਕੁੜੀਆਂ ਨੂੰ ਔਖਾ ਹੋ ਜਾਂਦਾ, ਕੁੜੀਆਂ ਨੂੰ ਕਹਿ ਦਿੰਦੇ ਨੇ ਵੀ ਆ ਤੂੰ ਪੜ੍ਹਨ ਲੱਗ ਗਿਆ, ਪੈਸੇ ਨਹੀਂ ਹੈਗੇ, ਤਾਂ ਉਹ ਕੁੜੀਆਂ ਇੱਕ ਵਾਰੀ ਜ਼ਰੂਰ ਮੇਰੇ ਕੋਲ ਆਉਣ ਜਿਨ੍ਹਾਂ ਦੀ ਮਜਬੂਰੀ ਹੈ, ਆਪਾਂ ਹੱਲ ਕਰਾਂਗੇ।
ਬਿਲਕੁਲ। ਹੂੰ। ਬਿਲਕੁਲ। ਬਸ ਆਪਾਂ ਕਹਿ ਦਈਏ ਜਿਹੜੇ ਬੰਦੇ ਦੇ ਦਿਮਾਗ ਦੇ ਵਿੱਚ ਆ ਵੀ ਮੈਂ ਵਿਦੇਸ਼ ਜਾਣਾ ਹੈ, ਪੈਸੇ ਹੋਣ ਚਾਹੇ ਨਾ ਹੋਣ।
ਹਾਂ, ਤੇ ਦੂਜੀ ਵੱਡੀ ਗੱਲ ਬਈ, ਜਿੱਦਾਂ ਵੀਜ਼ਾ ਲਗਵਾਉਣਾ ਹੁੰਦਾ, ਹਰੇਕ ਦੇ ਘਰੇ ਪੈਸੇ ਨਹੀਂ ਪਏ ਹੁੰਦੇ, ਉਹਨੇ ਜ਼ਮੀਨ ਵੇਚਣੀ ਹੁੰਦੀ ਹੈ ਤੇ ਪਿੰਡ ਦਾ ਬੰਦਾ ਤੰਗ ਕਰਦਾ ਹੁੰਦਾ ਵੀ ਇਹ ਵੇਚੂਗਾ ਤਾਂ ਸਸਤੇ ਭਾਅ 'ਚ ਲਵਾਂਗੇ, ਤਾਂ ਉਹ ਸਾਡੇ ਕੋਲ ਆਉਣ, ਉਹਨਾਂ ਟਾਈਮ ਸਾਨੂੰ ਜ਼ਮੀਨ ਲਿਖਾ ਦੇਣ, ਜਦੋਂ ਪੈਸੇ ਹੋਏ ਆਪਦੀ ਜ਼ਮੀਨ ਲੈ ਜਾਣ, ਪਰ ਸਸਤੇ ਭਾਅ ਤੇ ਆਪਣੀਆਂ ਜ਼ਮੀਨਾਂ ਨਾ ਵੇਚਣ, ਆਪਦੇ ਘਰ ਨਾ ਵੇਚਣ, ਉਹਦੇ ਵਿੱਚ ਵੀ ਅਸੀਂ ਹੈਲਪ ਜ਼ਰੂਰ ਕਰਾਂਗੇ।
ਹਾਂ ਬਿਲਕੁਲ ਬਾਈ। ਹਾਂ ਹਾਂ, ਸਸਤੇ ਭਾਅ ਵੇਚੂ। ਹਾਂ, ਵਾਹ ਜੀ ਵਾਹ। ਬਿਲਕੁਲ ਭਰਾਵੋ, ਬਾਈ ਦਾ ਉੱਪਰ ਨੰਬਰ ਦਿੱਤਾ ਪਿਆ ਬਾਈ, ਜੇਕਰ ਕਈ ਵਾਰ ਫੋਨ ਨਹੀਂ ਚੱਕਿਆ ਜਾਂਦਾ ਤਾਂ WhatsApp ਤੇ ਬੋਲ ਕੇ ਮੈਸੇਜ ਭੇਜ ਦਿਓ, ਤੁਹਾਨੂੰ ਰਿਪਲਾਈ ਹੋਊਗਾ। ਸੋ ਠੀਕ ਆ ਬਾਈ ਜੀ, ਧੰਨਵਾਦ, ਮਿਹਰਬਾਨੀ, thank you ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।